ਗੁਰੂ ਗੋਬਿੰਦ ਸਿੰਘ ਪਦ ਤੋਂ ਬਾਹਰ ਨੇ ਫਸੀਮ ਹਸਦੀ ਤੋ ਬਹਾਰਾਜ ਅਗਮ ਨੇ ਅਪਾਰ ਨੇ ਇਸ ਇਨਐਸੈਸਿਬਲ ਗੁਰੂ ਗੋਬਿੰਦ ਸਿੰਘ ਦੇ ਰੱਬ ਦੀ ਜਾਤ ਇੱਕ ਹੈ ਦੋਨਾਂ ਵਿੱਚ ਫਾਸਲਾ ਸ਼ਰੀਰ ਦਾ ਹੈ ਉਹ ਨਿਰਗੁਣ ਨੇ ਉਹ ਸਰਗੁਣ ਨੇ ਸ਼ਰੀਰ ਦੇ ਤੋ ਐਸੇ ਗੁਰੂ ਗੋਬਿੰਦ ਸਿੰਘ ਦੀਆਂ ਸਿਫਤਾਂ ਚੰਮ ਦੀ ਜ਼ੁਬਾਨ ਕਿੰਨੀਆਂ ਕਰ ਸਕਦੀ ਹੈ ਆਮ ਬੰਦਾ ਉਹ ਦੇ ਗੁਨਾ ਦਾ ਅੰਗ ਕਿੱਥੇ ਪਾ ਸਕਦਾ ਹੈ ਜਿਹਦੇ ਗੀਤ ਰੱਬ ਆਪ ਗਾਉਂਦਾ ਹੋਵੇ ਸਾਡੇ ਕੋਲ ਉਹ ਅਲਫਾਜ਼ ਉਹ ਸ਼ਬਦ ਜਾਂ ਲੋ ਡਿਕਸ਼ਨਰੀ ਉਹ ਵਾਕਸ਼ਲ ਹੈ ਨਹੀਂ ਜਿੱਦੀ ਮਹਿਮਾ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਇਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗੁਰ ਸਮਰੱਥ ਗੁਰ ਨਰੰਕਾਰ ਗੁਰੂ ਊਚਾ ਅਗਮ ਅਪਾਰ ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨ ਹਾਰ ਜਿੰਨੇ ਮਰਜੀ ਰਾਹੀ ਤਾਂ ਦੀ ਕਵੀਸ਼ਰ ਕਥਾਕਾਰ ਲੈ ਆਓ ਗੁਰੂ ਗੋਬਿੰਦ ਸਿੰਘ ਨੂੰ ਇੰਨਾ ਕੀ ਗਾ ਸਕਦੇ ਨੇ ਜਿੰਨਾ ਸਾਗਰ ਚੋਂ ਇੱਕ ਬੂੰਦ ਨੂੰ ਗਾਇਆ ਜਾਂਦਾ ਹੈ ਕਿੱਡੀ ਉਹਨਾਂ ਦੀ ਮਹਾਨ ਮਹਿਮਾ ਗੁਰੂ ਇਸ ਡਿਵਾਈਸ ਇਸ ਆਲ ਪਾਵਰਫੁਲ ਉਹਦੀਆਂ ਅਸਮਤਾ ਬੁਲੰਦ ਨੇ ਕੋਈ ਅੰਤ ਪਾਉਣ ਵਾਲਾ ਪੈਦਾ ਨਹੀਂ ਹੋਇਆ ਜਿਹੜਾ ਉਹਦੇ ਗੀਤ ਗਾਵੇਗਾ ਮਨਿਸ਼ਿਤ ਫਲ ਨੂੰ ਪ੍ਰਾਪਤ ਹੋ ਜਾਂਦੇ ਹੈ whatever your mind desires koi bhi mandi tade ichha hai kam sukh paas kadambosi kal bhi pardi